ਕੰਮ ਨਹੀਂ ਕਰਦੇ। ਜੇ ਕੰਮ ਕਰਨ ਆਏ ਤੇ ਆਹ ਬੰਦੇ ਸਾਡੇ ਮੁੰਡੇ ਨਾਲ ਬਦਸਲੂਕੀ ਬੋਲੀ, ਬਾਲਮੀਕੀ ਭਾਈਚਾਰੇ ਵਾਸਤੇ ਬਦਸਲੂਕੀ ਬੋਲੀ। ਕਹਿ ਰਹੇ ਸਾਡਾ ਜਿਹੜਾ ਅਫਸਰ ਸੀ ਕੁਲਵਿੰਦਰ ਜੀ, ਇਹ ਆਇਆ, ਉਹਨੂੰ ਵੀ ਅਪਸ਼ਬਦ ਬੋਲਿਆ, ਕਹਿੰਦੇ ਵੀ ਇੱਥੇ ਕਰਕੇ ਲਿਆ ਜੀ। ਵੀ ਇਹ ਦੱਸੋ ਵੀ ਇਹ ਬਾਹਮਣ ਹੀ? ਜੇ ਇਹਨਾਂ ਦਾ ਕੰਮ ਨਾ ਕਰੇ ਤੇ ਕਿਹਨਾਂ ਦੇ ਕੀੜੇ ਚੱਲ ਜਾਣ। ਜੇ ਸੀਵਰਮੈਨ ਕੰਮ ਨਾ ਕਰੇ, ਗਲੀ ਗਲੀ 'ਤੇ ਕੀੜੇ ਚੱਲ ਜਾਣ। ਸੀਵਰਮੈਨ ਇੱਕ ਇਹੋ ਜਿਹਾ ਬੰਦਾ, ਗਟਰ ਦੇ ਵਿੱਚ ਵੜਦਾ ਹੀ, ਉਹ ਮਰ ਵੀ ਸਕਦਾ, ਗੈਸ ਵੀ ਆਂਦੀ, ਸਭ ਕੁਝ ਹੁੰਦਾ ਨਾ, ਪਰ ਉਹਦੇ ਨਾਲ ਕੋਈ ਉਹ ਨਹੀਂ ਕਰਦਾ। ਪਰ ਇਹ ਬੰਦੇ ਨੇ ਜਾ ਕੇ ਉੱਥੇ ਤੀਜੀ ਗਲੀ 'ਚ ਜਾ ਕੇ ਪੰਗਾ ਪਾਇਆ ਜੀ। ਅਸੀਂ ਇਨਸਾਫ ਚਾਹੁੰਦੇ ਹਾਂ, ਗੋਡੇ ਫੜ ਕੇ, ਪੈਰ ਪਕੜ ਕੇ ਤਾਂ ਹਟਣ ਦੇਵਾਂਗੇ ਔਰ ਗਲੀ ਦੀ ਸਫਾਈ ਨਹੀਂ ਹੋਣ ਦੇਣੀ ਜਦ ਤੱਕ ਜੀ ਅਸੀਂ। ਸ਼੍ਰੀਮਾਨ ਜੀ, ਸਭ ਤੋਂ ਪਹਿਲਾਂ ਤਾਂ ਈਓ ਸਾਹਿਬ ਨੇ ਜਵਾਬ ਦਿੱਤਾ ਸਾਨੂੰ ਇਹ ਗਟਰ ਦੇ ਵਿੱਚ ਨਹੀਂ ਵੜਨਾ, ਪਰ ਐਮਸੀ ਦੇ ਕਹਿਣ ਦੇ ਬਾਵਜੂਦ ਅਸੀਂ ਵਾਰਡ ਦੇ ਵਿੱਚੋਂ ਕੱਲੇ ਕੱਲੇ ਵਾਰਡ ਦੇ ਇੱਕ ਇੱਕ ਬੰਦਾ ਕੱਢ ਕੇ ਇੱਧਰ ਸਫਾਈ ਕਰਾਈ। ਬਾਬਾ ਐਮਸੀ ਸਾਹਿਬ ਰੋਲਾ ਪਾਉਂਦਾ ਹੀ, ਸਾਡੇ ਨਾਲ ਲੜਦਾ ਹੀ ਜਾ ਜਾ ਕੇ ਵੀ ਮੇਰਾ ਕੰਮ ਨਹੀਂ ਕਰਦੇ। ਜੇ ਕੰਮ ਕਰਨ ਆਏ ਤੇ ਆਹ ਬੰਦੇ ਨੇ ਸਾਡੇ ਮੁੰਡੇ ਨਾਲ ਬਦਸਲੂਕੀ ਬੋਲੀ, ਬਾਲਮੀਕੀ ਭਾਈਚਾਰੇ ਵਾਸਤੇ ਬਦਸਲੂਕੀ ਬੋਲੀ। ਕਹਿ ਰਹੇ ਸਾਡਾ ਜਿਹੜਾ ਅਫਸਰ ਸੀ ਕੁਲਵਿੰਦਰ ਜੀ, ਇਹ ਆਇਆ, ਉਹਨੂੰ ਵੀ ਅਪਸ਼ਬਦ ਬੋਲਿਆ, ਇਕੱਠੇ ਕਰਕੇ ਲਿਆ ਜੀ। ਵੀ ਇਹ ਦੱਸੋ ਵੀ ਇਹ ਬਾਹਮਣ ਹੀ? ਜੇ ਇਹਨਾਂ ਦਾ ਕੰਮ ਨਾ ਕਰੇ ਤੇ ਕਿਹਨਾਂ ਦੇ ਕੀੜੇ ਚੱਲ ਜਾਣ। ਜੇ ਸੀਵਰਮੈਨ ਕੰਮ ਨਾ ਕਰੇ, ਗਲੀ ਗਲੀ 'ਤੇ ਕੀੜੇ ਚੱਲ ਜਾਣ। ਸੀਵਰਮੈਨ ਇੱਕ ਇਹੋ ਜਿਹਾ ਬੰਦਾ, ਗਟਰ ਦੇ ਵਿੱਚ ਵੜਦਾ ਹੀ, ਉਹ ਮਰ ਵੀ ਸਕਦਾ, ਗੈਸ ਵੀ ਆਂਦੀ, ਸਭ ਕੁਝ ਹੁੰਦਾ ਨਾ, ਪਰ ਉਹਦੇ ਨਾਲ ਕੋਈ ਉਹ ਨਹੀਂ ਕਰਦਾ। ਪਰ ਇਹ ਬੰਦੇ ਨੇ ਜਾ ਕੇ ਉੱਥੇ ਤੀਜੀ ਗਲੀ 'ਚ ਜਾ ਕੇ ਪੰਗਾ ਪਾਇਆ ਜੀ।
ਤੇ ਹੁਣ ਕੀ?
ਅਸੀਂ ਇਨਸਾਫ ਚਾਹੁੰਦੇ ਹਾਂ, ਗੋਡੇ ਫੜ ਕੇ, ਪੈਰ ਪਕੜ ਕੇ ਤਾਂ ਹਟਣ ਦੇਵਾਂਗੇ ਔਰ ਗਲੀ ਦੀ ਸਫਾਈ ਨਹੀਂ ਹੋਣ ਦੇਣੀ ਜਦ ਤੱਕ ਜੀ ਅਸੀਂ, ਕਿਉਂਕਿ ਸਾਡੇ ਹੋਰ ਵੀ ਮੁਲਾਜ਼ਮ ਨੇ, ਹੋਰ ਪਾਸੇ ਵੀ ਕੋਈ ਸਾਨੂੰ ਹੱਥ ਪਾਏਗਾ ਸਰ। ਥਾਣੇ ਰਿਪੋਰਟ ਲਿਖਾ ਦੀ ਅਸੀਂ ਸਰ, ਜੋ ਐਸਐਚਓ ਕਹਿਣਗੇ ਉਸੇ ਥਰੂ ਚੱਲਾਂਗੇ ਅਸੀਂ।
ਅੱਜ ਸਾਡੇ ਮੁਲਾਜ਼ਮ ਸਾਥੀ ਜਿਹੜੇ ਨੇ, ਭਰਾ ਨੇ ਸਾਡੇ, ਉਹ ਇਸ ਨਗਰ ਵਿੱਚ ਗਲੀ ਦੇ ਵਿੱਚ ਕੰਮ ਕਰ ਰਹੇ ਸੀ। ਇੱਥੇ ਦੇ ਕੋਈ ਸ਼ਰਾਰਤੀ ਅਨਸਰ ਨੇ, ਅਵਤਾਰ ਸਿੰਘ ਨਾਂ ਦੇ ਮੇਰੇ ਖਿਆਲ 'ਚ ਬੰਦੇ ਨੇ, ਸ਼ਾਇਦ ਉਹ ਆਪਣੇ ਆਪ ਨੂੰ ਮੁਲਾਜ਼ਮ ਨੇ। ਉਹਨਾਂ ਨੇ ਸਾਡੇ ਮੁਲਾਜ਼ਮਾਂ ਨਾਲ, ਉਹਨਾਂ ਨੇ ਜਾਤੀ ਸੂਚਕ ਉਹਨਾਂ ਨੂੰ ਗਾਲਾਂ ਕੱਢੀਆਂ ਅਤੇ ਕੰਮ ਕਰਨ ਤੋਂ ਰੋਕਿਆ ਨਾ, ਕੰਮ ਕਰਨ ਦੇ ਵਿੱਚ ਡਿਊਟੀ ਦੇ ਟਾਈਮ ਵਿਘਨ ਪਾਇਆ ਤੇ ਉਹਨਾਂ ਦੇ ਹੱਥਾਪਾਈ ਕਰੀ ਉਹਨਾਂ ਨਾਲ। ਇੱਕ ਤਾਂ ਸਾਡਾ ਮਜ਼ਦੂਰ, ਸਾਡਾ ਜਿਹੜਾ ਸਫਾਈ ਸੈਨਿਕ ਆ, ਸਾਡਾ ਸੀਵਰਮੈਨ ਭਰਾ ਵਾ, ਇੰਨੀ ਗਰਮੀ ਦੇ ਵਿੱਚ ਮਿਹਨਤ ਨਾਲ ਕੰਮ ਕਰਦਾ ਵਾ, ਦੁਨੀਆ ਦਾ ਸਭ ਤੋਂ ਥੱਲੜਾ ਕਿੱਤਾ ਵਾ ਜਿੱਥੇ ਸਾਡਾ ਸਮਾਜ ਕੰਮ ਕਰਦਾ ਵਾ। ਇਹ ਲੋਕ ਜਿਹੜੇ ਅੱਜ ਗਾਲਾਂ ਕੱਢਦੇ ਨੇ, ਜਿਹੜੇ ਸਾਡੇ ਮੁਲਾਜ਼ਮ ਨੂੰ ਹੱਥ ਪਾਉਂਦੇ ਨੇ, ਇਹ ਕੰਮ ਕਰਕੇ ਦੇਖਣ, ਇੱਕ ਦਿਨ ਚੈਂਬਰ 'ਚ ਵੜ ਕੇ ਦੇਖਣ, ਇੱਕ ਦਿਨ ਝਾੜੂ ਮਾਰ ਮਾਰ ਕੇ ਦੇਖਣ। ਇਹ ਲੋਕਾਂ ਨੂੰ ਕੀ ਪਤਾ ਵੀ ਇਹ ਲੋਕ ਕਿਵੇਂ ਮਿਹਨਤ ਕਰਦੇ ਨੇ। ਇਹ ਵਰਗੇ ਇਹੋ ਜਿਹੇ ਕੁੱਤੇ ਜਿਹੜੇ ਇਨਸਾਨ ਨੇ, ਜਿਨ੍ਹਾਂ ਨੇ ਸਾਡੀ ਮਦਦ ਤਾਂ ਕੀ ਕਰਨੀ ਆ, ਸਾਨੂੰ ਸ਼ਾਬਾਸ਼ੀ ਤਾਂ ਕੀ ਦੇਣੀ ਆ ਵੀ ਤੁਸੀਂ ਵਧੀਆ ਕੰਮ ਕਰਦੇ ਹੋ, ਉੱਤੇ ਲੋਕ ਇਹ ਹੱਥ ਪਾਉਂਦੇ ਨੇ, ਸਾਨੂੰ ਜਾਤੀ ਸੂਚਕ ਗਾਲਾਂ ਕੱਢਦੇ ਨੇ। ਅਸੀਂ ਥਾਣੇ ਦਰਖਾਸਤ ਦੇ ਦਿੱਤੀ ਆ, ਕੂੜਾ ਇੱਥੇ ਸਿੱਟਦੇ ਇੱਕ ਮਹੀਨਾ ਸਾਡਾ ਕੋਈ ਵੀ ਸਫਾਈ ਸੈਨਿਕ ਉਰੇ ਕੰਮ ਨਹੀਂ ਕਰੂਗਾ। ਇਹ ਗੰਦ ਵਾ ਜਿਹੜਾ ਏਦਾਂ ਹੀ ਪਿਆ ਰਹੂਗਾ, ਤਾਂ ਜੋ ਹੋਰ ਲੋਕਾਂ ਨੂੰ ਵੀ ਅਕਲ ਆਵੇ, ਉਹ ਵੀ ਲੋਕ ਜਿਹੜੇ ਨੇ, ਜਿਹੜੇ ਦੇਖਦੇ ਨੇ, ਉਹਨਾਂ ਨੂੰ ਵੀ ਅਕਲ ਆਵੇ ਵੀ ਕਿਵੇਂ ਸਫਾਈ ਸੈਨਿਕ ਨੂੰ ਡਿਊਟੀ ਦੇ ਟਾਈਮ ਕਿਵੇਂ ਬੋਲਿਆ ਜਾਂਦਾ ਵਾ। ਧੰਨਵਾਦ।
ਤੇ ਅਸੀਂ ਮਹੱਲੇ ਦਾ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਦੇ ਰਹੇ ਜੀ। ਅਸੀਂ ਕਿਸੇ ਨਾਲ ਹੋਰ ਕੁਝ ਨਹੀਂ ਕਰ ਰਹੇ। ਮਹੱਲਾ ਖੁਦ ਇਹ ਮੌਕੇ ਦਾ ਗਵਾਹ ਵਾ, ਮਹੱਲੇ ਵਾਲਿਆਂ ਨੇ ਖੁਦ ਦੇਖਿਆ ਵਾ। ਐਮਸੀ ਸਾਹਿਬ ਮੌਕੇ ਤੇ ਜਿਹੜੇ ਬਾਬਾ ਜੀ ਐਮਸੀ ਸੀ, ਉਹ ਖੁਦ ਗਵਾਹ ਨੇ। ਨੀਨੂ ਜੀ ਖੜੇ ਨੇ ਐਮਸੀ ਸਾਹਿਬ, ਇਹਨਾਂ ਨੇ ਖੁਦ ਮੌਕੇ ਤੇ ਦੇਖਿਆ, ਇਹਨਾਂ ਨੇ ਖੁਦ ਉਹ ਬੰਦੇ ਨੂੰ ਸਮਝਾਇਆ ਵੀ, ਪਰ ਉਹਦੇ ਕੰਨੀ ਜੂੰ ਨਹੀਂ ਸਰਕੀ ਹੈਗੀ। ਉਹ ਆਪਣੀ ਜਿਹੜੀ ਜ਼ੁਬਾਨ ਤੋਂ ਟਸ ਤੋਂ ਮਸ ਨਹੀਂ ਹੋਇਆ, ਉਹਨੇ ਉਹੀ ਬੋਲੀ ਰੱਖੀ।
ਅੱਜ ਸ਼ਹੀਦ ਭਗਤ ਸਿੰਘ ਕਲੋਨੀ ਚ ਸਵੇਰੇ ਸੀਵਰਮੈਨ ਸਾਡੇ ਵਿਕਰਮ ਜੀ ਹੋਣੀ, ਇਹਨਾਂ ਨਾਲ ਸਾਰੇ ਹਨੀ ਜੀ, ਇਹ ਲੱਗੇ ਸੀ। ਜਿਹੜੇ ਮੇਨ ਹੋਲ ਨੇ, ਸੀਵਰੇਜ ਦੀ ਕਾਫੀ ਦਿਨ ਤੋਂ ਦਿੱਕਤ ਆ ਰਹੀ ਸੀ। ਬਾਬਾ ਜੀ ਦਾ ਵਾਰਡ ਹੈ 17 ਨੰਬਰ, ਇਹ ਨਾਲ ਹੀ 18 ਨੰਬਰ ਪੈਂਦਾ ਵਾ। ਉੱਥੇ ਸਫਾਈ ਕਰਨ ਲੱਗੇ ਸੀ ਸੀਵਰਮੈਨ, ਔਰ ਸੀਵਰਮੈਨ ਨੇ ਜਦ ਸਫਾਈ ਕਰਨ ਦੇ ਗੇਟ ਦੇ ਮੂਹਰੇ ਥੋੜਾ ਬਹੁਤਾ ਗੰਦ ਸਾਈਡ ਦੇ ਉੱਤੇ ਨਿਕਲਿਆ ਹੋਣਾ, ਉਸ ਕਰਕੇ ਉਸ ਪਰਿਵਾਰ ਨੇ ਇਹਨਾਂ ਨਾਲ ਬਦਸਲੂਕੀ ਕਰਨੀ ਸ਼ੁਰੂ ਕੀਤੀ। ਪਹਿਲਾਂ ਤਾਂ ਉਹ ਗੇਟ ਦੇ ਮੂਹਰੇ ਬੋਲੀ ਗਏ ਨੇ, ਉਹ ਤੋਂ ਬਾਅਦ ਇੱਥੋਂ ਬਦਲ ਕੇ ਉਹ ਕਾਫੀ ਦੂਰ ਤੱਕ ਸਫਾਈ ਕਰਦੇ ਚਲੇ ਗਏ। ਉਹ ਤੋਂ ਬਾਅਦ ਵਿੱਚ ਘੱਟੋ ਘੱਟ ਕਾਫੀ ਦੂਰੀ ਹੈ ਜਿੱਥੇ ਤੱਕ ਉਹ ਗਏ, 200-300 ਫੁੱਟ ਦੀ ਦੂਰੀ ਹੈਗੀ ਆ, ਜਿੱਥੇ ਉੱਥੇ ਸਫਾਈ ਕਰਦੇ ਪਏ ਸੀ, ਉੱਥੇ ਜਾ ਕੇ ਹੱਥੋਂ ਪਾਈ ਵੀ ਕੀਤੀ ਆ। ਉਹਨਾਂ ਦਾ ਬੇਟਾ ਸੀ ਅਵਤਾਰ ਸਿੰਘ ਜੀ ਦਾ, ਜਿਹਨੇ ਹੱਥੋਂ ਪਾਈ ਕੀਤੀ ਔਰ ਜਾਤੀ ਸੂਚਕ ਜਿਹੜੇ ਸ਼ਬਦ ਨੇ ਉਹ ਹਨੀ ਨੂੰ ਬੋਲੇ। ਹੋਰ ਮੁਲਾਜ਼ਮ ਸੀ ਉੱਥੇ, ਉਹਨਾਂ ਨਾਲ ਕਾਫੀ ਬਹਿਸ ਸਹੀ, ਮਹੱਲਾ ਨਿਵਾਸੀ ਵੀ ਸੀ ਜਿਨ੍ਹਾਂ ਨੇ ਇਹ ਸਾਰਾ ਵਿਉਂਤਬੰਦੀ ਦੇਖੀ ਆ। ਉਹ ਤੋਂ ਬਾਅਦ ਜਦ ਸਾਨੂੰ ਦੱਸਿਆ ਗਿਆ, ਅਸੀਂ ਉੱਥੇ ਪਹੁੰਚੇ ਤੇ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਵੀ ਆਪਾਂ ਇੱਥੇ ਮਾਫੀ ਮੰਗ ਕੇ ਇਹਨਾਂ ਤੋਂ ਆਪਾਂ ਇਹਨੂੰ ਖਤਮ ਕਰੀਏ ਮੈਟਰ ਨੂੰ, ਪਰ ਨਹੀਂ, ਜਦੋਂ ਉਸ ਪਰਿਵਾਰ ਨੇ ਨਾ ਉਸ ਚੀਜ਼ ਨੂੰ ਮੰਨਿਆ ਤਾਂ ਅੱਗੇ ਮੁਲਾਜ਼ਮਾਂ ਨੇ ਫਿਰ ਆਪਣਾ ਜੋ ਪ੍ਰਦਰਸ਼ਨ ਸੀ ਉਹ ਕੀਤਾ। ਜੋ ਅਸੀਂ ਮੁਲਾਜ਼ਮਾਂ ਦੇ ਨਾਲ ਖੜੇ ਹਾਂ, ਜਿੱਥੇ ਮੁਲਾਜ਼ਮ ਕਹਿਣਗੇ ਅਸੀਂ ਆਪਣੇ ਮੁਲਾਜ਼ਮ ਭਾਈਚਾਰੇ ਦੇ ਨਾਲ ਆ, ਕਿਉਂਕਿ ਇਹ ਸਫਾਈ ਕਰਦੇ ਨੇ। ਇਹ ਸਫਾਈ ਕਰਨੀ ਖਾਸ ਤੌਰ ਤੇ ਬਹੁਤ ਬੁਰੀ ਆ, ਬਹੁਤ ਦੁਖਦਾਈ ਹੁੰਦਾ ਜਦੋਂ ਆਪ ਕਈ ਵਾਰ ਕੋਲ ਖੜਨਾ ਪੈਂਦਾ ਤਾਂ ਆਪਾਂ ਤਾਂ ਮੂੰਹ ਢੱਕ ਲੈਂਦੇ ਆ, ਪਰ ਇਹ ਵਿਚਾਰੇ ਇਸ ਚੈਂਬਰ ਦੇ ਵਿੱਚ ਵੜਦੇ ਨੇ। ਧੰਨ ਨੇ ਮੁਲਾਜ਼ਮ, ਅਸੀਂ ਮੁਲਾਜ਼ਮਾਂ ਤੋਂ ਬਾਹਰ ਨਹੀਂ ਹੋ ਸਕਦੇ। ਜੈ ਹਿੰਦ।
ਕੰਪਲੇਂਟ ਕਰ ਦਿੱਤੀ ਹੈ?
ਕੰਪਲੇਂਟ ਐਸਐਚਓ ਸਾਹਿਬ ਨੂੰ ਕਰ ਚੁੱਕੇ ਆ, ਉਹ ਆਪਣੇ ਤੌਰ ਤੇ ਜੋ ਕਾਰਵਾਈ ਕਾਨੂੰਨੀ ਤੌਰ ਤੇ ਕਰਨਗੇ, ਲੇਕਿਨ ਪ੍ਰਸ਼ਾਸਨ ਨੂੰ ਅਸੀਂ ਸਾਰਿਆਂ ਨੂੰ ਚੇਤਾਵਨੀ ਦੇ ਚੁੱਕੇ ਹਾਂ, ਅਗਰ ਕਿਸੇ ਮੁਲਾਜ਼ਮ ਦੇ ਨਾਲ ਧੱਕਾ ਹੋਊਗਾ ਤਾਂ ਟੋਟਲ ਮੁਲਾਜ਼ਮ ਯੂਨੀਅਨ ਵੀ ਖੜੀ ਆ ਔਰ ਕੌਂਸਲਰ ਸਾਹਿਬਾਨ ਵੀ ਉਹਨਾਂ ਨਾਲ ਸਾਥ ਖੜੇ।
ਇਹ ਹੈ ਵੀ ਦੇਖੋ, ਐਕਚੁਅਲੀ ਜੋ ਇਹਨਾਂ ਨੇ ਅੱਜ ਕੀਤਾ, ਮੈਂ ਇਹਨਾਂ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੀ ਹਾਂ, ਕਿਉਂਕਿ ਦੇਖੋ ਮੁਲਾਜ਼ਮਾਂ ਦੀ ਇਹਨਾਂ ਦੀ ਤਾਂ ਰਿਸਪੈਕਟ ਕਰਨੀ ਚਾਹੀਦੀ ਹੈ, ਕਿਉਂਕਿ ਇੰਨੀ ਗਰਮੀ ਦੇ ਵਿੱਚ ਤਾਂ ਐਮਸੀ ਸਾਹਿਬ ਨੇ ਦੱਸਿਆ, ਸਾਰਿਆਂ ਨੇ ਦੱਸਿਆ, ਬਲਰਾਮ ਜੀ ਨੇ ਦੱਸਿਆ ਵੀ ਇੰਨੀ ਗਰਮੀ ਦੇ ਵਿੱਚ ਕੌਣ ਚੈਂਬਰਾਂ ਦੇ ਵਿੱਚ ਵੜ ਕੇ ਇੰਨਾ ਗੰਦ ਸਾਫ਼ ਕਰਦਾ। ਜੇ ਲੋਕਾਂ ਨੂੰ ਇੰਨਾ ਆਂਦਾ ਇਹਨਾਂ ਤੋਂ, ਤਾਂ ਖੁਦ ਚੈਂਬਰ ਵਿੱਚ ਵੜ ਕੇ ਆਪਣੇ ਘਰ ਦਾ ਗੰਦ ਆਪ ਕੱਢ ਲੈਣ, ਠੀਕ ਹੈ। ਇੰਨਾ ਉਹ ਸਾਡੇ ਲਈ ਤਾਂ, ਅਸੀਂ ਤਾਂ ਇਹਨਾਂ ਦੀ ਇੱਜ਼ਤ ਕਰਦੇ ਹਾਂ ਜੀ, ਅਸੀਂ ਤਾਂ ਮੁਲਾਜ਼ਮ ਯੂਨੀਅਨ ਦੇ ਨਾਲ ਆ। ਵਾਰਡ ਨੰਬਰ 17, 18 ਕੀ, ਮੈਂ ਤਾਂ ਸਾਰੇ ਖੰਨੇ ਦੇ ਮੁਲਾਜ਼ਮਾਂ ਦੇ ਨਾਲ ਆ। ਜਿਹੜਾ ਵੀ ਕੋਈ ਕਿਸੇ ਮੁਲਾਜ਼ਮ ਦੇ ਨਾਲ ਵਧੀਕੀ ਕਰੇਗਾ, ਅਸੀਂ ਤਾਂ ਹਮੇਸ਼ਾ ਮੁਲਾਜ਼ਮਾਂ ਨਾਲ ਖੜਾਂਗੇ, ਅਸੀਂ ਉਸ ਬੰਦੇ ਦੇ ਖਿਲਾਫ ਹਾਂ। ਦੇਖੋ, ਸੌਰੀ ਫੀਲ ਕਰ ਲੈਂਦੇ, ਚਲੋ ਜੇ ਇਹਨਾਂ ਨੇ ਥੋੜਾ ਉਹਨਾਂ ਦੇ ਗੇਟ ਅੱਗੇ, ਉਹਨਾਂ ਦਾ ਕਹਿਣਾ ਸੀ ਵੀ ਸਾਡੇ ਗੇਟ ਅੱਗੇ ਉਹ ਆ ਗਿਆ ਸੀ ਗੰਦ ਮੱਡ ਵਗੈਰਾ, ਤੇ ਮੈਂ ਉਹਨਾਂ ਨੂੰ ਕਿਹਾ ਰਿਸਪੈਕਟਫੁਲੀ ਤੁਸੀਂ ਕਹਿ ਦਿੰਦੇ ਵੀ ਬੇਟੇ ਇਹਨਾਂ ਨੂੰ ਸਾਈਡ ਤੇ ਕਰ ਦਿਓ, ਕਰ ਦਿੰਦੇ, ਬਟ ਇਹਨਾਂ ਨਾਲ ਬਹਿਸਬਾਜ਼ੀ ਜਾਂ ਹੱਥੋਂ ਪਾਈ ਕਰਨ ਦੀ ਕੋਈ ਲੋੜ ਨਹੀਂ ਸੀ। ਉੱਥੇ ਜਾ ਕੇ ਇਹਨਾਂ ਦਾ ਕਾਫੀ ਜ਼ਿਆਦਾ ਝਗੜਾ ਵਧਿਆ। ਤੇ ਹਾਂਜੀ, ਮਹੱਲਾ ਨਿਵਾਸੀ ਸਾਰਿਆਂ ਨੂੰ ਪਤਾ ਹੈਗਾ ਆ, ਉਹ ਲੇਡੀਜ਼ ਖੜੀਆਂ ਨੇ ਮਹੱਲੇ ਵਾਲੀਆਂ, ਉਹ ਸਭ ਨੂੰ ਪਤਾ ਜੀ, ਸਭ ਨੂੰ ਪਤਾ, ਸਾਰੇ ਨਾਲ ਨੇ ਇਸ ਚੀਜ਼ ਦੇ, ਸਾਰੇ ਇਸ ਚੀਜ਼ ਦੇ ਖਿਲਾਫ ਆ। ਕਿਉਂਕਿ ਦੇਖੋ, ਚਲੋ ਜਿਨ੍ਹਾਂ ਨੇ ਕੰਮ ਕੀਤਾ ਇਹਨਾਂ ਦਾ, ਚੱਲ ਐਦਾਂ ਨਹੀਂ, ਮਤਲਬ ਮਿਸਬਿਹੇਵ ਨਹੀਂ ਸੀ ਇਹਨਾਂ ਦੇ ਨਾਲ ਕਰਨਾ ਚਾਹੀਦਾ। ਇਹ ਵੀ ਇਨਸਾਨ ਨੇ, ਐਦਾਂ ਥੋੜੀ ਹੈ ਕਿ ਜੇ ਚੈਂਬਰਾਂ ਦਾ ਜੋ ਕਰਦੇ ਤਾਂ ਇਹ ਬੰਦੇ ਹੀ ਨਹੀਂ ਹੈਗੇ, ਇਨਸਾਨ ਨਹੀਂ ਆ, ਠੀਕ ਹੈ। ਇਸ ਕਰਕੇ ਮੈਂ ਇਸ ਚੀਜ਼ ਦੀ ਬਹੁਤ ਜ਼ਿਆਦਾ ਨਿੰਦਾ ਕਰਦੀ ਹਾਂ ਜੋ ਉਹਨਾਂ ਨੇ ਇਹਨਾਂ ਦੇ ਨਾਲ ਮਿਸਬਿਹੇਵ ਕੀਤਾ। ਅਸੀਂ ਮੁਲਾਜ਼ਮ ਯੂਨੀਅਨ ਦੇ ਨਾਲ।